2025 ਦੇ ਵਿੱਚ ਸਾਡੇ ਕੋਲ ਗੋਨਿਆਣਾ ਬਲਾਕ ਦੇ ਵਿੱਚ 37 ਪੰਚਾਇਤਾਂ, ਜਿਹਦੇ ਵਿੱਚੋਂ ਸਿਰਫ ਇੱਕ ਮਹਿਮਾ ਸਰਜਾ ਪਿੰਡ ਦੀ ਗ੍ਰਾਮ ਪੰਚਾਇਤ ਦੇ ਵਿੱਚ ਆਪਾਂ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾ ਰਹੇ ਹਾਂ। ਸੋ ਅੱਜ ਮੈਂ ਇੱਥੇ ਇਹ ਵੀ ਗੁਜ਼ਾਰਿਸ਼ ਕਰੂੰਗਾ, ਸਾਡੇ ਪੰਚਾਇਤੀ ਵਿਭਾਗ ਤੋਂ ਆਏ ਹੋਏ ਨੇ ਜਿੰਨੇ ਵੀ ਅਫਸਰ ਸਾਹਿਬਾਨ, ਮੈਡਮ ਬਲਜਿੰਦਰ ਜੀ ਬੈਠੇ ਨੇ, ਮੈਂ ਇਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰਗਾ ਵੀ ਜੋ ਮਹਿਲਾ ਦਿਵਸ ਹੈ, ਹਰੇਕ ਪਿੰਡ ਦੇ ਵਿੱਚ ਜੋ ਸਾਡੇ ਆਂਗਣਵਾੜੀ ਵਰਕਰਸ ਨੇ, ਜੋ ਸਾਡੇ ਇਹਨੂੰ ਡਿਊਟੀ ਨਾ ਸਮਝਣ। ਜੇ ਅੱਜ ਅਸੀਂ ਸ਼ਨੀਵਾਰ ਨੂੰ SIRD ਤੋਂ ਜੋ ਆਏ ਨੇ, ਉਹਨਾਂ ਨੇ ਬੋਲਿਆ ਸੀ ਵੀ ਛੁੱਟੀ ਕਰਕੇ ਅਸੀਂ ਆਏ ਹਾਂ, ਵੀ ਛੁੱਟੀ ਸੀ ਅੱਜ। ਜੋ ਅੰਤਰਰਾਸ਼ਟਰੀ ਦਿਵਸ ਮਨਾਇਆ ਜਾ ਰਿਹਾ ਹੈ, ਇਹਦਾ ਜਿਹੜਾ ਉਦੇਸ਼ ਹੈ, ਇੱਕ ਔਰਤ ਨੂੰ ਧਰਤੀ ਤੋਂ ਅਸਮਾਨ ਛੂਹਣ ਤੱਕ ਦਾ ਜਜ਼ਬਾ ਪੈਦਾ ਕਰਨ ਦਾ ਪ੍ਰੋਗਰਾਮ ਹੈ ਜੀ। ਇਹ ਧਰਤੀ ਤੋਂ ਅਸਮਾਨ ਛੂਹਣ ਦਾ ਪ੍ਰੋਗਰਾਮ ਹੈ। ਮੈਡਮ ਗੁਰਜੀਤ ਕੌਰ ਸਰਪੰਚ ਬਣੇ ਨੇ, ਕੱਲ੍ਹ ਪਰਸੋਂ ਆਮ ਸਵਾਣੀ ਸਨ ਤੇ ਅੱਜ ਪਿੰਡ ਦੇ ਸਰਪੰਚ ਨੇ। ਇਹ ਇੱਕ ਮਹਿਲਾ ਸ਼ਕਤੀ ਹੈ। ਸਾਨੂੰ ਮਹਿਲਾ ਸ਼ਕਤੀ ਸਮਝਣੀ ਪਵੇਗੀ। ਜੇਕਰ ਅਸੀਂ ਇਹਨੂੰ ਨਹੀਂ ਸਮਝਾਂਗੇ ਤਾਂ ਅਸੀਂ ਭਿਖਾਰੀਆਂ ਵਾਂਗ, ਮੈਂ ਵੀ ਉਹਨਾਂ ਦੇ ਸ਼ਾਮਲ ਹਾਂ, ਮੈਂ ਖੁਦ ਇੱਕ ਪਿੰਡ ਵਿੱਚ ਰਹਿਣਾ, ਅਸੀਂ ਜੋ ਕੋਈ ਕਰਮਚਾਰੀ ਅਧਿਕਾਰੀ ਆਇਆ ਉਹਦੇ ਕੋਲੇ ਕਹਿੰਦੇ ਰਵਾਂਗੇ ਵੀ ਸਾਨੂੰ ਲੈਟਰਿਨ ਦੀ ਸਹੂਲਤ ਦੇ ਦਿਓ, ਸਾਨੂੰ ਘਰ ਦੀ ਸਹੂਲਤ ਦੇ ਦਿਓ। ਜੇਕਰ ਅਸੀਂ, ਇਹ ਬਹੁਤ ਨਿੱਕੀਆਂ ਚੀਜ਼ਾਂ ਨੇ, ਬਹੁਤ ਜ਼ਿਆਦਾ ਨਿੱਕੀਆਂ ਚੀਜ਼ਾਂ ਨੇ, ਨਾ ਮਾਤਰ ਚੀਜ਼ਾਂ ਨੇ ਇਹ। ਸਭ ਤੋਂ ਵੱਡਾ ਸਾਡੇ ਕੋਲੇ ਸੋਰਸ ਐਜੂਕੇਸ਼ਨ ਹੈ। ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਜੋ ਐਜੂਕੇਸ਼ਨ ਦਿੱਤੀ ਜਾ ਰਹੀ ਹੈ, ਬਿਲਕੁਲ ਫ੍ਰੀ ਦਿੱਤੀ ਜਾ ਰਹੀ ਹੈ। ਜੇਕਰ ਮੈਂ ਗੱਲ ਕਰਾਂ, ਬਠਿੰਡੇ ਆਪਣੇ ਪੋਲੀਟੈਕਨਿਕ ਕਾਲਜ ਹੈ, ਪਿਛਲੇ ਸਾਲ, ਐਦੂੰ ਪਿਛਲੇ ਸਾਲ, 2 ਸਾਲ ਲੋਕਾਂ ਨੇ ਕੋਰਸ ਹੀ ਨਹੀਂ ਕੀਤਾ। ਜੋ ਪਲੱਸ 2 ਪਾਸ ਕੁੜੀਆਂ ਸੀ, ਮੁੰਡੇ ਸੀ, ਉਹ ਆਈਲੈਟਸ ਕਰਕੇ ਫੋਰਨ ਭੱਜ ਗਏ।
ਇੱਕ ਔਰਤ ਨੂੰ ਪਰਮਾਤਮਾ ਨੇ ਬਹੁਤ ਵੱਡਾ ਰੁਤਬਾ ਦਿੱਤਾ ਹੈ। ਜੇਕਰ ਆਪਾਂ ਇੱਕ ਪਰਿਵਾਰ ਚਲਾ ਸਕਦੇ ਹਾਂ, ਆਪਾਂ ਸਰਕਾਰਾਂ ਚਲਾ ਸਕਦੇ ਹਾਂ, ਆਪਾਂ ਹਰ ਵਿਭਾਗ ਦੇ ਵਿੱਚ ਅੱਜ ਦੇਖੋ ਕਿੰਨੀਆਂ ਸਾਰੀਆਂ ਲੇਡੀਜ਼ ਇੱਥੇ ਬੈਠੀਆਂ, ਤੁਸੀਂ ਵੀ ਮੇਰੀਆਂ ਭੈਣਾਂ ਆਸ਼ਾ ਵਰਕਰਸ ਹੋ, ਕੋਈ ਆਂਗਣਵਾੜੀ ਵਰਕਰਸ ਹੋ, ਤੁਸੀਂ ਵੀ ਘਰਾਂ ਚੋਂ ਨਿਕਲ ਕੇ ਬਾਹਰ ਕੰਮ ਕਰਦੇ ਹੋ ਨਾ। ਜਦੋਂ ਔਰਤਾਂ ਇੰਨਾ ਕੁਝ ਕਰ ਸਕਦੀਆਂ ਤੇ ਔਰਤਾਂ ਅੱਗੇ ਲੱਗ ਕੇ ਆਪਦੀਆਂ ਜਿਹੜੀਆਂ ਮੁਸੀਬਤਾਂ ਨੇ, ਅੱਜ ਕੱਲ੍ਹ ਔਰਤਾਂ ਨੂੰ ਬਹੁਤ ਸਾਰੀਆਂ ਮੁਸੀਬਤਾਂ, ਇੱਥੇ ਵੀ ਕਈ ਲੇਡੀਜ਼ ਬੋਲ ਰਹੀਆਂ ਸੀ ਜੀ ਆਹ ਗੱਲ ਹੈ, ਆਹ ਗੱਲ ਹੈ, ਤੇ ਫਿਰ ਆਪਾਂ ਉਹਨਾਂ ਲਈ ਆਪਦੇ ਹੱਕਾਂ ਲਈ ਵੀ ਅੱਗੇ ਆ ਕੇ ਬੋਲ ਸਕਦੇ ਹਾਂ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਔਰਤਾਂ ਵੱਧ ਚੜ੍ਹ ਕੇ ਅੱਜ ਪੰਜਾਬ ਦੇ ਮਸਲੇ ਜਾਂ ਭਾਰਤ ਦੇ ਮਸਲੇ ਜਾਂ ਪੂਰੇ ਦੇਸ਼ ਦੇ ਵਿੱਚੋਂ ਜਾਂ ਪੂਰੇ ਸੰਸਾਰ ਦੇ ਵਿੱਚੋਂ ਔਰਤਾਂ ਅੱਗੇ ਆ ਕੇ ਆਪਦੇ ਹੱਕਾਂ ਦੇ ਲਈ ਲੜਦੀਆਂ ਨੇ, ਬੋਲਦੀਆਂ ਨੇ। ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਉਹ ਆਪਦੀ ਪਹਿਚਾਣ ਖੁਦ ਕਰਦੀਆਂ ਨੇ ਕਿ ਅਸੀਂ ਇਹ ਕੰਮ ਕਰ ਸਕਦੇ ਹਾਂ। ਪਰ ਉਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ, ਜਿਵੇਂ ਵੀਰ ਜੀ ਦੱਸ ਕੇ ਗਏ ਸੀਗੇ ਕਿ ਪੜ੍ਹਾਈ, ਐਜੂਕੇਸ਼ਨ, ਧੀਆਂ ਨੂੰ ਪੜ੍ਹਾਓ, ਪੜ੍ਹਾ ਕੇ ਉਹਨਾਂ ਨੂੰ ਉਸ ਕਾਬਲ ਬਣਾਓ ਤਾਂ ਕਿ ਉਹ ਜੇ ਕਿਸੇ ਮਹਿਕਮੇ 'ਚ ਜਾਂਦੀਆਂ, ਕਿਤੇ ਜਾਂਦੀਆਂ ਨੇ, ਘਰੋਂ ਬਾਹਰ ਨਿਕਲਦੀਆਂ ਨੇ, ਤਾਂ ਉਹ ਉਹਨਾਂ ਦੇ ਨਾਲ ਗੱਲ ਕਰਨ ਲਈ ਪਰਪੱਕ ਹੋ ਜਾਣ। ਅਸੀਂ ਆਪਦੇ ਬਾਰੇ ਦੱਸਦੇ ਹਾਂ, ਅਸੀਂ ਚਲੋ ਇਹਨਾਂ ਮਹਿਕਮਿਆਂ ਦੇ ਨਾਲ ਰਿਲੇਟਡ ਨਹੀਂ ਆ, ਪਰ ਅਸੀਂ ਆਮ ਆਦਮੀ ਪਾਰਟੀ ਦਾ ਪਿਛਲੇ ਲੰਬੇ ਸਮੇਂ ਤੋਂ ਸਾਥ ਦਿੱਤਾ। ਤੇ ਮੈਂ ਪਹਿਲਾਂ ਪੰਜਾਬ ਦੀ ਮਹਿਲਾ ਵਿੰਗ ਦੀ ਪ੍ਰਧਾਨ ਸੀ, ਮੈਂ ਸੈਕਟਰੀ ਹੁਣੇ ਹੁਣੇ ਬਣੀ ਆ। ਬਹੁਤ ਸਾਰੀਆਂ ਔਰਤਾਂ ਸਾਡੇ ਨਾਲ ਜੁੜੀਆਂ ਜਿਨ੍ਹਾਂ ਨੇ ਘਰ ਘਰ ਜਾ ਕੇ ਵੋਟਾਂ ਮੰਗੀਆਂ ਤੇ ਬਹੁਤ ਵੱਡੀ ਲੀਡ ਦੇ ਨਾਲ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਾਈ। ਉੱਥੋਂ ਸਾਨੂੰ ਇਹ ਲੱਗਿਆ ਕਿ ਜੇਕਰ ਔਰਤਾਂ ਘਰੋਂ ਬਾਹਰ ਨਿਕਲ ਕੇ ਵੋਟਾਂ ਮੰਗ ਸਕਦੀਆਂ, ਸਰਕਾਰ ਬਣਾ ਸਕਦੀਆਂ ਨੇ, ਤਾਂ ਉਹ ਆਪਦੇ ਹੱਕਾਂ ਲਈ ਕਿਉਂ ਨਹੀਂ ਲੜ ਸਕਦੀਆਂ? ਇਸ ਲਈ ਤੁਸੀਂ ਆਪਦੀ ਪਹਿਚਾਣ ਕਰੋ, ਆਪਦੀਆਂ ਧੀਆਂ ਨੂੰ ਪੜ੍ਹਾਓ। ਕਦੇ ਵੀ ਧੀਆਂ ਪੁੱਤਰਾਂ ਦੇ ਵਿੱਚ ਫਰਕ ਨਾ ਕਰੋ, ਉਹਨਾਂ ਨੂੰ ਪੜ੍ਹਾਓ, ਉਹਨਾਂ ਨੂੰ ਲਿਖਾਓ। ਤੁਹਾਡੀਆਂ ਜਿਹੜੀਆਂ ਕੋਈ ਪਿੰਡਾਂ ਦੀਆਂ ਛੋਟੀਆਂ ਮੋਟੀਆਂ ਪ੍ਰੋਬਲਮਸ ਹੁੰਦੀਆਂ, ਤੁਹਾਡੇ ਸਰਪੰਚ ਸਾਹਿਬ ਬੈਠੇ ਨੇ, ਇਹਨਾਂ ਕੋਲ ਆਓ, ਇਹਨਾਂ ਨੂੰ ਪੁੱਛੋ, ਕਿਉਂਕਿ ਕੋਈ ਐਸੀ ਪ੍ਰੋਬਲਮ ਨਹੀਂ, ਕੋਈ ਐਸੀ ਮੁਸੀਬਤ ਨਹੀਂ ਹੁੰਦੀ ਜਿਹਦਾ ਹੱਲ ਨਾ ਹੋਵੇ। ਮਾਣ ਵਾਲੀ ਗੱਲ ਹੈ ਕਿ ਪੂਰੇ ਜ਼ਿਲ੍ਹੇ ਦੇ ਵਿੱਚੋਂ ਆਪਾਂ ਨੂੰ ਇੱਕ ਪਿੰਡ ਮਿਲਿਆ, ਮਹਿਮਾ ਸਰਜਾ। ਸਰਪੰਚ ਸਾਹਿਬ ਬਹੁਤ ਵੱਡੇ ਐ ਸਮਝ ਲਓ ਕਿ ਲੱਕੀ ਨੇ, ਕਿਉਂਕਿ ਇਹ ਪ੍ਰੋਗਰਾਮ ਇੱਕੋ ਹੀ ਮਿਲਿਆ ਪੂਰੇ ਜ਼ਿਲ੍ਹੇ ਦੇ ਵਿੱਚ ਆਪਾਂ ਨੂੰ। ਕਿੰਨੇ ਪਿੰਡ ਆਉਂਦੇ ਨੇ, ਇਸ ਕਰਕੇ ਕਿਉਂ ਮਿਲਿਆ? ਥੋੜੇ ਦਿਨ ਪਹਿਲਾਂ ਇਹਨਾਂ ਨੂੰ ਦਿੱਲੀ ਬੁਲਾਇਆ ਗਿਆ, ਉੱਥੇ ਇਹਨਾਂ ਨੇ ਆਪਦੀ ਕਾਰਗੁਜ਼ਾਰੀ ਵਧੀਆ ਦਿੱਤੀ। ਡੀਸੀ ਸਾਹਿਬ ਕਹਿੰਦੇ ਵੀ ਪ੍ਰੋਗਰਾਮ ਵੀ ਹੁਣ ਫਿਰ ਸਰਪੰਚ ਸਾਹਿਬ ਕੇ ਪਿੰਡ ਹੀ ਹੋਊਗਾ। ਇਸ ਲਈ ਔਰਤਾਂ ਨੂੰ ਆਪਦੀ ਪਹਿਚਾਣ ਆਪ ਬਣਾਉਣੀ ਪੈਣੀ ਹੈ, ਘਰੋਂ ਬਾਹਰ ਨਿਕਲਣਾ ਪੈਣਾ ਹੈ, ਆਪਦੇ ਹੱਕਾਂ ਲਈ ਲੜਨਾ ਵੀ ਪੈਣਾ। ਬਹੁਤ ਮਾਣ ਵਾਲੀ ਗੱਲ। ਮੇਰੇ ਨਾਲ ਮੇਰਾ ਵੀਰ ਹੈ ਸੁਰਿੰਦਰ ਸਿੰਘ ਬਿੱਟੂ, ਥੋੜੇ ਦਿਨ ਪਹਿਲਾਂ ਇਹਨਾਂ ਨੂੰ ਚੇਅਰਮੈਨ ਬਣਾਇਆ ਗਿਆ ਮਾਰਕੀਟ ਕਮੇਟੀ ਭੁੱਚੋ ਮੰਡੀ ਦੇ। ਪਰ ਇੱਕ ਔਰਤ ਉਦੋਂ ਕੰਮ ਕਰਦੀ ਹੈ ਜਦੋਂ ਉਹਨਾਂ ਨੂੰ ਘਰੋਂ ਸਾਥ ਮਿਲਦਾ। ਇਸ ਲਈ ਵੱਧ ਚੜ੍ਹ ਕੇ ਔਰਤਾਂ ਹਰ ਇੱਕ ਸਰਕਾਰੀ ਕੰਮਾਂ ਦੇ ਵਿੱਚ ਵੀ ਸਾਥ ਦਿਆ ਕਰੋ, ਬਾਹਰ ਨਿਕਲਿਆ ਕਰੋ ਘਰਾਂ ਚੋਂ, ਜਿਹੜੀਆਂ ਸਕੀਮਾਂ ਆਉਂਦੀਆਂ ਉਹਨਾਂ ਤੋਂ ਜਾਣੂ ਹੋਇਆ ਕਰੋ। ਇਹਨਾਂ ਨੂੰ ਐਵੇਂ ਨਾ ਜਾਣਿਆ ਕਰੋ ਵੀ ਬਸ ਕਿਸੇ ਦੇ ਪੈਸੇ ਆ ਗਏ, ਮੇਰੇ ਨਹੀਂ ਆਏ। ਨਹੀਂ, ਹੋ ਸਕਦਾ ਤੁਹਾਡੀ ਕੋਈ ਕਾਗਜ਼ੀ ਕਾਰਵਾਈ ਦੇ ਵਿੱਚ ਕਮੀ ਪੇਸ਼ੀ ਰਹਿ ਗਈ ਹੋਵੇ, ਉਹਨੂੰ ਪਤਾ ਕਰੋ। ਫਿਰ ਤੋਂ ਮੈਂ ਸਾਰੀ ਪੰਚਾਇਤ ਦਾ, ਸਾਰੇ ਵਿਭਾਗਾਂ ਦੇ ਆਏ ਹੋਏ ਆਫੀਸਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਪ੍ਰੋਗਰਾਮ ਤੇ ਬੁਲਾਇਆ ਤੇ ਤੁਹਾਡੇ ਵਰਗੀਆਂ ਸ਼ਖਸੀਅਤਾਂ ਦੇ ਰੂਬਰੂ ਕਰਵਾਇਆ। ਤੇ ਭੈਣਾਂ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਆਪਾਂ ਇਹੋ ਜਿਹੇ ਦਿਨ ਬਣਾ ਰਹੇ ਹਾਂ। ਤੇ ਇੱਕ ਮਤਲਬ ਕਿ ਇੱਕ ਮੰਗ ਵੀ ਆਈ ਸੀ ਕਿ ਇਹ ਜਿਹੜੇ ਦਿਨ ਨੇ ਹਰ ਪਿੰਡ ਵਿੱਚ ਬਣਾਏ ਜਾਣੇ ਚਾਹੀਦੇ ਆ। ਕੋਈ ਗੱਲ ਨਹੀਂ, ਅਸੀਂ ਇਹ ਜਿਹੜਾ ਮੈਟਰ ਇਹ ਸਰਕਾਰ ਦੇ ਧਿਆਨ 'ਚ ਲਿਆਉਂਦੇ ਹਾਂ ਤੇ ਆਪਾਂ ਇਹ ਪ੍ਰੋਗਰਾਮ ਹਰ ਪਿੰਡ 'ਚ ਵੀ ਕਰਿਆ ਕਰਾਂਗੇ। ਸਾਰਿਆਂ ਨੂੰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।